ਅੱਧੇ ਘੰਟੇ ਵਿੱਚ ਜੀ ਸਾਰਾ ਸਟਾਕ ਖਤਮ ਹੋ ਗਿਆ। ਕੱਲ ਵੀਡੀਓ ਪਾਈ ਸੀ 2-2000 ਵਾਲੇ 1000 ਚ, ਅੱਧੇ ਘੰਟੇ ਚ ਮਾਲ ਖਤਮ, ਨਾਲ ਦੇ ਨਾਲ ਆਰਡਰ ਆ ਗਏ, ਖਤਮ। ਹੁਣ ਦੂਜਾ ਪਾਰਟ ਲੈ ਕੇ ਆਏ ਆ, ਉਹੀ ਸੂਟ ਨੇ 2-2000 ਵਾਲੇ 1000 ਚ, ਡਿਜ਼ਾਈਨ ਹੋਰ ਨੇ, ਇਹ ਵੀ ਪੀਸ ਸਿੰਗਲ ਸਿੰਗਲ ਆ। ਜਿਹੜੇ ਭੈਣਾਂ ਲੈਣੇ ਆ, ਜਲਦੀ ਜਲਦੀ ਬੁੱਕ ਕਰਾ ਲਿਓ। ਪਹਿਲਾ ਆ ਗਿਆ ਖੀਨ ਖਾਬ ਦਾ, ਲੋਕ ਵੇਚੀ ਜਾਂਦੇ ਆ 22-2200 ਚ, Pandta Di Hatti ਤੇ ਮਿਲਣਾਗਾ ਜੀ 1000 ਰੁਪਏ ਦੇ ਵਿੱਚ। ਨਾਲ ਦੁਪੱਟਾ ਆਊਗਾ ਔਰਗੈਂਜ਼ਾ ਦਾ, ਰੇਟ ਦਾ ਆਊਗਾ ਚੈਲੰਜ, ਸਾਰੇ ਪੰਜਾਬ ਦੀ ਠੋਕ ਕੇ ਗਾਰੰਟੀ ਆ। 2000 ਵਾਲਾ 1000 ਚ। ਲਓ ਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਆ, ਚਨੌਣ ਦਾ ਦੁਪੱਟਾ ਨਾਲ ਆ, ਰੇਟ ਦਾ ਚੈਲੰਜ ਆ। ਲਓ ਜੀ, ਚੈੱਕ ਕਰ ਲਓ ਧਿਆਨ ਦੇ ਨਾਲ, 1000 ਰੁਪਏ ਦੇ ਵਿੱਚ। ਮਲਾਈ ਬੜਾ ਆਜ਼ਾਦੀ ਨੂੰ ਬਾਜੂ ਬੂਜੂ ਦਿਖਾਉਣੇ ਸੂਟਾਂ ਦੇ। ਪਿਓਰ ਪਿਓਰ ਕਰੇਪ ਦੇ ਵਿੱਚ ਜੀ, ਡਿਜ਼ਾਈਨਰ ਪੀਸ, ਨਾਲ ਚਨੌਣ ਦਾ ਦੁਪੱਟਾ, ਬਾਜੂ ਕੱਲੇ ਕੱਲੇ ਸੂਟ ਦੇ ਕੱਢੇ ਹੋਏ ਆ ਜੀ। 1000 ਰੁਪਏ ਦੇ ਵਿੱਚ ਪੂਰੀ ਘੈਂਟ ਗੱਲਬਾਤ ਆ। ਸੂਟ ਪੂਰੇ ਸੋਹਣੇ ਆ, 2-2000 ਵਾਲੇ 1000 ਚ ਕਰਤੇ। ਲਓ ਜੀ, ਚੈੱਕ ਕਰੋ ਧਿਆਨ ਦੇ ਨਾਲ, ਵਿਸਕੋਸ ਔਰਗੈਂਜਾ ਦਾ ਸੂਟ, ਸਿਲਕ ਦੀ ਬਾਟਮ, ਹੈਂਡ ਵਰਕ ਦਾ ਪੀਸ ਆ ਤੇ ਨਾਲ ਆ ਗਿਆ ਟੈਬੀ ਦਾ ਦੁਪੱਟਾ। ਸਾਰੇ ਪੰਜਾਬ ਦੀ ਠੋਕ ਕੇ ਗਾਰੰਟੀ ਆ, ਜਲਦੀ ਜਲਦੀ ਬੁੱਕ ਕਰਾ ਲਓ। ਕੱਲ ਉਲਾਂਭੇ ਬਹੁਤ ਆਏ ਸੀ ਭੈਣਾਂ ਦੇ ਵੀ ਮਾਲ ਸਾਰਾ ਖਤਮ ਕਿਵੇਂ ਹੋ ਗਿਆ, ਹੁਣੀ ਤਾਂ ਵੀਡੀਓ ਪਾਈ ਸੀਗੀ। ਤੁਹਾਡੇ ਵਾਸਤੇ ਦੁਬਾਰਾ ਵੀਡੀਓ ਪਾਉਣ ਲੱਗੇ ਆ ਕਿਉਂਕਿ ਮਾਲ ਇਹ ਵੀ ਖਤਮ ਹੋ ਜਾਣਾ ਜੀ। ਪਿਓਰ ਕਰੇਪ ਸਿਲਕ ਦਾ ਸੂਟ ਆ, ਨਾਲ ਕਰੇਪ ਦੀ ਬਾਟਮ ਆ, ਚੈੱਕ ਕਰੋ ਧਿਆਨ ਦੇ ਨਾਲ, ਗਲੇ ਤੇ ਵਰਕ ਆ, ਚਨੌਣ ਦਾ ਦੁਪੱਟਾ ਗਾ। ਬਹਿ ਜਾ ਪੁੱਤ, ਬਾਜੂ ਸਾਈਡ ਪੀਸ ਹੈਗੇ ਆ। ਲਓ ਜੀ, 1000 ਰੁਪਏ ਦੇ ਵਿੱਚ ਬਾਟਮ ਦੇ ਵਰਕ, ਵਿਸਕੋਸ ਔਰਗੈਂਜਾ ਦੀ ਸ਼ਰਟ ਜੀ ਤੇ ਨਾਲ ਟੈਬੀ ਲਾਈਨਿੰਗ ਦਾ ਦੁਪੱਟਾ, 2200 ਰੁਪਏ ਵਾਲਾ ਇਹ ਵੀ 1000 ਚ ਦੇਵਾਂਗੇ। ਸੋ ਜਿਹੜੀਆਂ ਭੈਣਾਂ ਨੇ ਆਨਲਾਈਨ ਮੰਗਾਉਣੇ ਆ, ਜਲਦੀ ਜਲਦੀ ਬੁੱਕ ਕਰਾਈ ਚੱਲੋ, ਸਟਾਕ ਲਿਮਟਿਡ ਆ। ਸ਼ਿਮਰ ਦਾ ਸੂਟ ਆ ਜੀ, ਸਾਰੇ ਹੈਂਡ ਵਰਕ ਦੇ ਪੀਸ ਆ ਤੇ ਨਾਲ ਪਿਓਰ ਦੇ ਚਨੌਣ ਦੇ ਦੁਪੱਟੇ ਨੇ। ਰੇਟਾਂ ਦੇ ਚੈਲੰਜ ਆ, 2-2000 ਵਾਲੇ 22-2200 ਰੁਪਏ ਦੇ ਵਿੱਚ। ਬਸ ਮਾਲ ਖਤਮ ਕਰਨਾ ਤੇ ਭੈਣਾਂ ਦੇ ਫਾਇਦੇ ਕਰਨੇ ਆ। ਔਰਗੈਂਜਾ ਦਾ ਸੂਟ ਤੇ ਨਾਲ ਬਾਟਮ ਆ ਗਈ ਸਿਲਕ ਦੀ ਤੇ ਪਿਓਰ ਦਾ ਗਿਆ ਦੁਪੱਟਾ 1000 ਚ। ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ, ਮੇਲਾ ਲੁੱਟ ਲਓ। ਰੱਖੜੀ ਧਮਾਕਾ ਸੇਲ ਚੱਲੀ ਜਾਂਦੀ ਆ Pandta Di Hatti ਤੇ। ਪਿਓਰ ਨੈਚੁਰਲ ਦਾ ਸੂਟ ਆ ਜੀ, ਹੈਂਡ ਵਰਕ ਵਾਲਾ ਤੇ ਨਾਲ ਆਊਗਾ ਚਨੌਣ ਦਾ ਦੁਪੱਟਾ, ਡਾਰਕ ਗ੍ਰੇ ਸੂਟ ਚਨੌਣ ਦੇ ਦੁਪੱਟੇ ਦੇ ਨਾਲ 1000 ਰੁਪਏ ਦੇ ਵਿੱਚ। ਦੇਖੀ ਚਲੋ ਜੀ ਪੀਸ ਧਿਆਨ ਦੇ ਨਾਲ, ਪਿਓਰ ਸ਼ਿਮਰ ਦਾ ਸੂਟ ਆ, ਬਾਟਮ ਤੇ ਆਊਗਾ ਵਰਕ ਤੇ ਨਾਲ ਆਊਗਾ ਚਨੌਣ ਦਾ ਦੁਪੱਟਾ। ਜਿਹੜੀਆਂ ਭੈਣਾਂ ਕੱਲ ਰਹਿ ਗਈਆਂ ਸੀ ਲੈਣ ਕੰਨੀਓਂ, ਅੱਜ ਬੁੱਕ ਕਰਾ ਦਿਓ ਜੀ, ਕਿਉਂਕਿ ਪੀਸ ਅੱਜ ਵੀ ਬਹੁਤ ਸੋਹਣੇ ਆ। ਖੁੱਲੇ ਸੱਦੇ ਆ ਸਾਰੇ ਵਿਆਹ ਸ਼ਾਦੀਆਂ ਵਾਲਿਆਂ ਨੂੰ, ਜਿਨ੍ਹਾਂ ਨੇ ਵਿਆਹ ਸ਼ਾਦੀ ਵਰੀ ਦਾ ਕੱਪੜਾ ਲੈਣਾਗਾ। ਸੂਟ ਬਹੁਤ ਘਟਾ ਕੇ, ਫਰੰਟ ਬੈਕ ਵਰਕ, ਬਾਟਮ ਦੇ ਵਰਕ, ਸਾਰੇ ਸੂਟ ਘੈਂਟ ਆ ਜੀ। ਬਸ ਸਿੰਗਲ ਸਿੰਗਲ ਪੀਸ ਰਹਿੰਦੇ ਆ, ਸਟਾਕ ਕਲੀਅਰ ਕਰਨਾਗਾ, ਤਾਂ ਕਰਕੇ ਸਸਤੇ ਦੇ ਰਹੇ ਆ ਤੇ ਭੈਣਾਂ ਦੇ ਫਾਇਦੇ ਕਰਨੇ ਆ। ਹਰ ਸਾਲ ਰੱਖੜੀ ਦੇ ਸੇਲ ਲਾਉਣੇ ਹੁੰਦੇ ਆ, ਐਤਕੀਂ ਵੀ ਸੇਲ ਲਾਈ ਆ ਤੇ ਭੈਣਾਂ ਦੇ ਫਾਇਦੇ ਕਰਨੇ ਹੀ ਕਰਨੇ ਆ ਜੀ। ਸ਼ਿਮਰ ਦਾ ਸੂਟ ਆ, ਸਿਲਕ ਦੀ ਬਾਟਮ ਆ, ਨਾਲ ਆ ਗਿਆ ਚਨੌਣ ਦਾ ਦੁਪੱਟਾ, 2200 ਰੁਪਏ ਵਾਲਾ 1000 ਰੁਪਏ ਦੇ ਵਿੱਚ।
ਸਾਰੇ ਸੂਟ ਮਹਿੰਗੇ ਆ, ਬਸ ਰਹਿੰਦੇ ਸਿੰਗਲ ਸਿੰਗਲ ਆ, ਤਾਂ ਹੀ ਭੈਣਾਂ ਦੇ ਫਾਇਦੇ ਕਰੀ ਜਾਂਦੇ ਆ। ਸੋ ਜਿਹੜੀਆਂ ਭੈਣਾਂ ਨੇ ਆਨਲਾਈਨ ਮੰਗਾਉਣੇ ਆ, ਜਲਦੀ ਜਲਦੀ ਬੁੱਕ ਕਰਾ ਲਓ ਜੀ। ਲਓ ਜੀ, ਦਿਖਾ ਬਾਟਮ ਵੀ। ਓਕੇ ਰਿਪੋਰਟ। ਔਰਗੈਂਜਾ ਦੀ ਸ਼ਰਟ, ਸਿਲਕ ਦੀ ਬਾਟਮ ਦੇ ਨਾਲ ਪਿਓਰ ਦਾ ਦੁਪੱਟਾ, 2400 ਰੁਪਏ ਵਾਲਾ 1000 ਰੁਪਏ ਦੇ ਵਿੱਚ। ਸੋ ਮਹਿੰਗੇ ਮਹਿੰਗੇ ਸੂਟ ਕਹਿਰੇ ਕਹਿਰੇ ਰਹਿੰਦੇ ਆ, ਭੈਣਾਂ ਦੇ ਫਾਇਦੇ ਕਰੀ ਜਾਂਦੇ ਆ। ਜਿਨ੍ਹਾਂ ਨੇ ਆਨਲਾਈਨ ਮੰਗਾਉਣੇ ਆ, ਜਲਦੀ ਜਲਦੀ ਬੁੱਕ ਕਰਾਈ ਜਾਓ। ਜਿਨ੍ਹਾਂ ਨੇ ਦੁਕਾਨ ਤੋਂ ਆ ਕੇ ਲੈਣੇ ਆ, ਆ ਕੇ ਲੈ ਲਓ। ਵੈਰਾਈਟੀ ਬਹੁਤ ਆ। ਸਾਰੇ 2000 ਵਾਲੇ 1000 ਚ ਕੀਤੇ ਹੋਏ ਆ, 3000 ਵਾਲੇ 1500 ਚ ਕੀਤੇ ਹੋਏ ਆ, 4000 ਵਾਲੇ 2000 ਚ ਕੀਤੇ ਹੋਏ ਆ। ਸਾਰੀਆਂ ਵੀਡੀਓ ਆਉਣਗੀਆਂ ਤੇ ਦੇਖੀ ਚੱਲੋ ਮਾਲ। ਕਹਿਰੇ ਕਹਿਰੇ ਪੀਸ, ਸਿੰਗਲ ਸੂਟ ਵੀ ਕੋਰੀਅਰ ਕਰਾਂਗੇ ਭੈਣਾਂ ਦੇ ਘਰੇ। ਸ਼ਿਮਰ ਦਾ ਸੂਟ ਆ, ਸਿਲਕ ਦੀ ਬਾਟਮ ਆ, ਬਾਟਮ ਤੇ ਆਊਗਾ ਵਰਕ, ਡਿਜ਼ਾਈਨਰ ਸੂਟ ਤੇ ਨਾਲ ਚਿਨੌਨ ਦਾ ਦੁਪੱਟਾ। ਸੋ ਜਿਹੜੀਆਂ ਭੈਣਾਂ ਨੇ ਮੰਗਾਉਣੇ ਆ, ਜਲਦੀ ਜਲਦੀ ਬੁੱਕ ਕਰਾਈ ਚੱਲੋ। ਚਿਨੌਨ ਦੇ ਦੁਪੱਟੇ ਦੇ ਨਾਲ 2000 ਵਾਲਾ 1000 ਚ, ਅੱਧ ਮੁੱਲ ਚ ਕੱਪੜਾ ਵੇਚੀ ਜਾਂਦੇ ਆ। ਸੋ ਜਲਦੀ ਜਲਦੀ ਬੁੱਕ ਕਰਾਓ ਜੀ। ਔਰਗੈਂਜ਼ਾ ਦੀ ਸ਼ਰਟ, ਸਿਲਕ ਦੀ ਬਾਟਮ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ, ਸੂਟ ਹੈਗਾ ਪੂਰਾ ਸੋਹਣਾ, ਪੂਰਾ ਘੈਂਟ, 1000 ਰੁਪਏ ਦੇ ਵਿੱਚ। ਮੇਲਾ ਲੱਗ ਚੁੱਕਿਆ Pandta Di Hatti ਤੇ। ਪਾਕਿਸਤਾਨੀ ਸੂਟ 2200 ਰੁਪਏ ਵਾਲਾ। ਲਓ ਜੀ, ਹੈਂਡ ਵਰਕ ਦਾ ਪੀਸ ਆ, ਮਿਰਰ ਵਰਕ ਦਾ ਸੂਟ ਆ ਤੇ ਨਾਲ ਹੋਊਗਾ ਪਿਓਰ ਦਾ ਦੁਪੱਟਾ 1000 ਚ। ਸੋ ਜਿਹੜੀਆਂ ਵੀ ਭੈਣਾਂ ਨੇ ਆਨਲਾਈਨ ਮੰਗਾਉਣਾ, ਜਲਦੀ ਜਲਦੀ ਬੁੱਕ ਕਰਾ ਦਿਓ। ਸਟਾਕ ਲਿਮਟਿਡ ਤੇ ਭੈਣਾਂ ਦੇ ਫਾਇਦੇ ਹੋਈ ਜਾਂਦੇ ਆ। ਜਲਦੀ ਜਲਦੀ ਕਰਾਓ ਜੀ ਬੁੱਕ। ਹਜ਼ਾਰ ਹਜ਼ਾਰ ਰੁਪਏ ਦਾ ਸੇਲ ਮੇਲਾ। ਉੱਪਰ ਜਿਹੜੀ ਔਰਗੈਂਜ਼ਾ ਦੀ ਆਊਗੀ ਸ਼ਰਟ, ਸਿਲਕ ਦੀ ਬਾਟਮ ਤੇ ਨਾਲ ਦੁਪੱਟਾ ਪਿਓਰ ਦਾ 1000 ਰੁਪਏ ਦੇ ਵਿੱਚ। ਲਓ ਜੀ, ਸਾਰੇ ਸੂਟ ਘੈਂਟ ਆ ਜੀ। ਸ਼ਿਮਰ ਦਾ ਸੂਟ ਪੂਰਾ ਘੈਂਟ ਸੂਟ ਆ, ਜਾਰਜਟ ਸ਼ਿਮਰ ਆਊਗੀ, ਪੂਰਾ ਘੈਂਟ ਕੱਪੜਾ ਤੇ ਨਾਲ ਪਿਓਰ ਦਾ ਦੁਪੱਟਾ, 2000 ਵਾਲਾ 1000 ਚ। ਸੋ ਸੇਲ ਆ ਜੀ, ਜਿਹੜੀਆਂ ਭੈਣਾਂ ਨੇ ਫਾਇਦੇ ਨਾਲ ਮਾਲ ਚੱਕਣਾ, ਆ ਕੇ ਚੱਕ ਲਓ। ਜਿੰਨੇ ਵੇਚਣ ਵਾਸਤੇ ਲੈਣੇ ਆ, ਉਹ ਵੀ ਚੱਕ ਲਓ। ਕੋਈ 1800 ਦਾ, ਕੋਈ 2000 ਦਾ ਤੇ ਕੋਈ 2200 ਦਾ। ਇੱਕੋ ਭਾਅ ਕੀਤਾ ਹੋਇਆਗਾ 1000 ਰੁਪਏ ਦੇ ਵਿੱਚ। ਸ਼ਿਮਰ ਦਾ ਸੂਟ ਆ, ਮਸਲੀਨ ਦਾ ਦੁਪੱਟਾ ਗਾ, ਇੱਕੋ ਰੇਟ 1000 ਰੁਪਿਆ। ਪਿਓਰ ਨੈਚੁਰਲ ਕਰੇਪ ਦਾ ਸੂਟ ਆ ਤੇ ਚਿਨੌਨ ਦਾ ਦੁਪੱਟਾ ਨਾਲ ਆ, ਹੈਂਡ ਵਰਕ ਦਾ ਪੀਸ ਆ, 2200 ਰੁਪਏ ਵਾਲਾ 1000 ਰੁਪਏ ਦੇ ਵਿੱਚ। ਫਾਇਦੇ ਹੋਣਗੇ ਇੱਕੋ ਦੁਕਾਨ ਤੇ, Pandta Di Hatti ਤੇ। ਕਹਿਰੇ ਕਹਿਰੇ ਪੀਸ ਆ, ਪਹਿਲਾਂ ਦੱਸ ਰਹੇ ਆ ਵੀ ਇੱਕ ਨੂੰ ਇੱਕ ਸੂਟ ਹੀ ਮਿਲਣਾਗਾ। ਕਹਿਰੇ ਕਹਿਰੇ ਪੀਸ ਆ, ਠੀਕ ਹੈ ਜੀ। ਸੋ ਜਿਨ੍ਹਾਂ ਨੇ ਬੁੱਕ ਕਰਾਉਣੇ ਆ, ਜਲਦੀ ਜਲਦੀ ਬੁੱਕ ਕਰਾ ਲਓ। ਪੀਸ ਚਾਹੇ 10 ਲੈ ਲਓ, ਪੀਸ ਸਿੰਗਲ ਸਿੰਗਲ ਹੀ ਆ। ਚਿਨੌਨ ਦਾ ਦੁਪੱਟਾ ਨਾਲ ਸ਼ਿਮਰ ਦਾ ਸੂਟ 1000 ਰੁਪਏ ਦੇ ਵਿੱਚ। ਸੋ ਜਿਹੜੀਆਂ ਭੈਣਾਂ ਨੇ ਵੀ ਆਨਲਾਈਨ ਮੰਗਾਉਣੇ ਆ, ਫਟਾਫਟ ਬੁੱਕ ਕਰਾਈ ਚੱਲੋ। Stock limited, pure natural crepe ਦਾ ਸੂਟ, ਚਿਨੌਨ ਦੇ ਦੁਪੱਟੇ ਦੇ ਨਾਲ ਹੈਂਡ ਵਰਕ ਦਾ ਪੀਸ ਆ ਤੇ ਬਾਜੂ ਵਰਕ ਵੀ ਆ ਨਾਲ। ਲਓ ਜੀ, 2200 ਰੁਪਏ ਵਾਲਾ 1000 ਚ। ਕਹਿਰੇ ਕਹਿਰੇ ਪੀਸ ਆ ਜੀ। ਸਟਾਕ ਕਲੀਅਰ ਕਰਨਾ ਤੇ ਭੈਣਾਂ ਦੇ ਕਰ ਦੇਣੇ ਆ ਫਾਇਦੇ। ਬਲੈਕ ਪਿਓਰ ਕਰੇਪ ਦਾ ਸੂਟ ਚਿਨੌਨ ਦੇ ਦੁਪੱਟੇ ਦੇ ਨਾਲ 1000 ਚ। ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਸਟਾਕ ਕਲੀਅਰ, ਸੇਲ Pandta Di Hatti ਤੇ ਭੈਣਾਂ ਦੇ ਫਾਇਦੇ।